ਹੈਲੋ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਲੈ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਤੇ thank you, ਤੁਸੀਂ ਇੰਨਾ ਸਪੋਰਟ ਕਰ ਰਹੇ ਹੋ ਹਰਗੁਣ ਨੂੰ, ਤੇ daily day by day subscriber ਵੱਧ ਰਹੇ ਹੈਗੇ।
ਮੈਂ ਬਹੁਤ ਹੈਪੀ ਹਾਂ।
ਤੇ ਹਰਗੁਣ ਵੀ ਬਹੁਤ ਜ਼ਿਆਦਾ ਖੁਸ਼ ਹੈਗੀ, ਡੇਲੀ ਐਕਸਾਈਟਡ ਹੁੰਦੀ ਹੈਗੀ, ਕਹਿੰਦੀ ਹੈਗੀ ਚੱਲਦੇ ਹੈਗੇ, ਚੱਲਦੇ ਹੈਗੇ, ਬਸ ਆਉਂਦੇ ਹਾਂ।
ਕੱਲ੍ਹ ਨੂੰ ਸਾਡ
ਮੇਰੀ ਜਠਾਣੀ ਆਈ ਸੀ, ਕਹਿੰਦੇ ਚੱਲੀਏ। ਅਸਲ ਦੇ ਵਿੱਚ ਅੱਜ ਅਸੀਂ ਜਾ ਰਹੇ ਹੈਗੇ parlour ਤੇ
ਕਿਉਂਕਿ ਸਾਨੂੰ ਮੈਰਿਜ ਆ ਗਈ।
ਹਾਂਜੀ, ਕੱਲ੍ਹ ਨੂੰ ਵਿਆਹ, ਕੱਲ੍ਹ ਸੋਰੀ ਜਾਗੋ ਹੈ, ਅਤੇ ਫਿਰ ਇੱਕ ਦਿਨ ਦਾ ਗੈਪ ਪਾ ਕੇ ਫਿਰ ਆ ਗਿਆ ਵਿਆਹ। ਸਾਡੇ ਭੂਆ ਜੀ ਦੇ ਪੋਤੇ ਦਾ ਵਿਆਹ ਆ ਰਿਹਾ ਹੈਗਾ ਸਾਨੂੰ, ਅਤੇ ਅਸੀਂ ਜਾ ਰਹੇ ਹੈਗੇ ਹੁਣ ਅੱਜ ਆਪਣਾ parlour ਦੇ ਫੇਸ਼ੀਅਲ ਵਗੈਰਾ ਕਰਵਾਉਣ, ਥੋੜ੍ਹਾ ਬਹੁਤ ਹੋਰ ਕਰਵਾਉਣ ਦੇ ਲਈ, ਕੁਛ ਬੱਚਿਆਂ ਲਈ ਸਮਾਨ ਲੈਣਾ ਗਾ। ਅਤੇ thank you, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਸਾਨੂੰ, thank you so much.
ਮੈਂ ਬਹੁਤ ਖੁਸ਼ ਹਾਂ।
ਹਾਂਜੀ, ਅਤੇ ਤੁਸੀਂ ਸਾਡੇ ਚੈਨਲ ਨੂੰ ਪਲੀਜ਼ ਸਪੋਰਟ ਕਰੋ, ਸਬਸਕ੍ਰਾਈਬ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਅਤੇ ਮੇਰੇ ਬੱਚੇ ਨੂੰ ਵਧੀਆ ਵਧੀਆ ਕਮੈਂਟ ਪਾਸ ਕਰਿਆ ਕਰੋ। ਇਹ ਬਹੁਤ ਜ਼ਿਆਦਾ ਇਹਨੂੰ ਇਹ ਰਹਿੰਦਾ ਵੀ ਹਾਂ ਮੈਂ ਵਲੋਗ ਬਣਾਵਾਂ, ਮੈਂ ਇੱਦਾਂ ਕਰਾਂ, ਅਤੇ ਕਾਫੀ ਟਾਈਮ ਤੋਂ ਲੱਗੀ ਹੋਈ ਸੀ। ਮੈਂ ਕਿਹਾ ਚਲੋ ਠੀਕ ਹੈ,
ਬਚਪਨ ਤੋਂ ਲੱਗੀ ਪਈ ਹਾਂ।
ਛੋਟੀ ਹੁੰਦੀ ਤੋਂ ਹੀ ਇਹਨੂੰ ਇਸ ਚੀਜ਼ ਦਾ ਕਰੇਜ਼ ਹੈਗਾ, ਅਤੇ ਮੈਂ ਕਿਹਾ ਚਲੋ ਠੀਕ ਹੈ, ਜੇ ਚੱਲ ਜੀ ਕਰਦਾ ਤਾਂ ਬਣਾ ਲਓ ਬਈ, ਐਟਲੀਸਟ ਘਰੇ ਤਾਂ ਹੈ ਨਾ, ਮਤਲਬ ਜੋ ਚੀਜ਼ ਹੈ ਸਾਹਮਣੇ ਹੈ, ਹੈ ਨਾ, ਜੋ ਚੀਜ਼ ਬੱਚਾ ਕਰਨਾ ਚਾਹੁੰਦਾ ਉਹਨੂੰ ਕਰਨ ਦੇਣੀ ਚਾਹੀਦੀ ਹੈ, ਮੌਕਾ ਦੇ। ਸਾਡੇ ਨਾ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਅਤੇ ਹੁਣ Navgun ਰੈਡੀ ਹੈਗੀ, ਹਰਗੁਣ ਨੂੰ ਰੈਡੀ ਕਰ ਦੇਣਾ, ਮੈਂ ਵੀ ਬਸ ਰੈਡੀ ਹੋਈ ਹੈਗੀ। ਅਤੇ ਬਾਕੀ ਤਾਂ ਆਪਾਂ ਵਲੋਗ ਅੱਗੇ ਜਾ ਕੇ ਸ਼ੂਟ ਕਰਾਂਗੇ, ਕਿਉਂਕਿ ਸਾਡਾ ਟਾਈਮ ਜੋ ਦਿੱਤਾ ਹੋਇਆ ਸੀ ਉਹ ਲਗਭਗ ਹੋ ਹੀ ਗਿਆ, ਉਹ ਵੀ ਵੇਟ ਕਰਦੀ ਹੋਊਗੀ। ਅਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਹੈਗੇ,
ਬਾਏ ਬਾਏ।
ਬਣੇ ਰਹੋ ਸਾਡੇ ਵਲੋਗ ਦੇ ਨਾਲ।
ਗਾਇਜ਼, ਮੈਂ ਹੋ ਹੋ ਚੁੱਕੀ ਹਾਂ ਹੁਣ ਤਿਆਰ। ਹੁਣ ਆਪਾਂ ਚੱਲਦੇ ਆਂਗੇ ਪਿੰਡ ਹਮੀਦੀ। ਅੱਜ ਮੰਮਾ, ਚਲੋ ਮੈਂ ਚੱਪਲਾਂ ਪਾ ਲੈਂਦੀ।
ਹਰਗੁਣ ਉਰੇ ਆਓ,
ਹਾਂਜੀ।
ਆ ਪੈਸੇ ਲੈ ਆ ਪੁੱਤ, ਉੱਥੋਂ ਨਾ Navgun ਵਾਸਤੇ ਕੁਛ ਖਾਣ ਨੂੰ ਸਮਾਨ ਲੈ ਆ, ਫਾਈਵ ਫਾਈਵ ਰੁਪੀਜ਼ ਵਾਲੇ ਜਿਹੜੇ ਪੈਕੇਟ ਹੁੰਦੇ ਨਾ ਉਹ ਲੈ ਆਓ, ਫਿਰ ਉੱਥੇ ਬੈਠ ਜੂਗੀ ਟਿੱਕ ਕੇ, ਬਿਸਕਿਟ ਵਗੈਰਾ ਬੱਚੇ ਦੇ
ਕੀ ਕਹਿੰਦੇ ਆ, ਬਸ ਰੈਡ ਲੇਸ ਲਿਆਵਾਂ? ਰੈਡ।
ਲੈ ਆ।
ਚਲੋ ਠੀਕ ਆ।
ਕੱਟ ਦੇ ਨਾ।
ਉਹ ਸਾਡੀ ਅੰਦਰ। ਚਲੋ ਗਾਇਜ਼, ਆਪਾਂ ਮਿਲਦੇ ਆਂਗੇ ਬਾਅਦ ਚੋਂ ਆਪਾਂ ਪਹੁੰਚ ਕੇ। ਇਹ ਗੱਡੀ ਦੇ ਵਿੱਚ।
ਕਿੱਥੇ ਜਾਣਾ ਗੁਰਸ਼ਨ ਨੂੰ? ਗੁਰਦੁਆਰੇ? ਅੱਛਾ, ਦਵਿੰਦਰਵਾਲ।
ਮੱਕੀ ਮੱਕੀ ਮੱਕੀ।
ਕਿੱਥੇ ਪੁੱਤ ਮੱਖੀ? ਨਹੀਂ ਪੁੱਤ, ਹੈ ਨਹੀਂ।
ਆਨੀ।
ਨਹੀਂ। ਕਿੰਨੇ ਜੰਪ ਆਉਂਦੇ ਆ।
ਜੰਪਿੰਗ।
ਇੱਥੋਂ ਨਹੀਂ ਹੋਇਆ ਸਹੀ ਰੋਡ।
ਹਾਂ।
ਪਿੰਡ ਠੁੱਲੀਵਾਲ ਆ ਵੀ ਕਿੰਨਾ ਡੂੰਘਾ ਕਰੀ ਜਾਂਦੇ ਆ ਨਾ। ਅਸਲ ਦੇ ਵਿੱਚ ਨਾ ਸਾਡੀ ਕੋਈ ਪਲੈਨਿੰਗ ਨਹੀਂ ਸੀਗੀ, ਇਹ ਤਾਂ ਅਚਾਨਕ ਹੀ ਬਸ ਪਲੈਨਿੰਗ ਬਣ ਗਈ। ਪੁੱਤ ਉੱਥੇ ਜਾ ਕੇ ਦਊਂਗੀ। ਨਹੀਂ, ਉੱਥੇ ਜਾ ਕੇ ਦਊਂਗੀ।
ਬੇਟਾ ਨੋ।
ਇਹ ਤਾਂ ਬਸ ਅਚਾਨਕ ਹੀ ਸਾਡੀ ਪਲੈਨਿੰਗ ਬਣ ਗਈ ਵੀ ਚਲੋ ਜਾ ਕੇ ਆਉਂਦੇ ਹਾਂ ਬਹਾਨੇ ਦੇ ਨਾਲ, ਥੋੜ੍ਹਾ ਜਿਹਾ ਆਪਣੇ ਆਪ ਨੂੰ ਫੇਸ਼ੀਅਲ ਵਗੈਰਾ ਕਰਵਾ ਆਉਂਦੇ ਹਾਂ। ਉਹ ਅਸੀਂ ਬਹੁਤ ਅਸੀਂ ਘੱਟ ਜਾਂਦੇ ਹਾਂ, ਅਸੀਂ ਜਾਂਦੀਆਂ ਹੀ ਨਹੀਂ ਹੁੰਦੀਆਂ, ਲੋੜ ਹੀ ਨਹੀਂ ਪੈਂਦੀ ਸਾਨੂੰ।
ਮੈਂ ਵੀ ਆਪਦਾ ਕੁਛ ਸਮਾਨ ਦੇਖ ਕੇ ਆਊਂ।
ਲੈ, ਅਸੀਂ ਜਦੋਂ ਕੋਈ ਵਿਆਹ ਆ ਜਾਂਦਾ ਜਾਂ ਕੋਈ ਫੰਕਸ਼ਨ ਆ ਜਾਂਦਾ ਕੁਛ ਇੱਦਾਂ ਦਾ, ਅਸੀਂ ਉਦੋਂ ਹੀ ਜਾਂਦੇ ਹਾਂ ਮਤਲਬ parlour ਦੇ, ਉੱਦਾਂ ਨਹੀਂ, ਵਧੀਆ ਹੀ ਨਹੀਂ ਲੱਗਦਾ ਸਾਨੂੰ ਜਾਣਾ।
ਅਸੀਂ ਹਾਂਜੀ। ਯੈਸ।
ਐਵੇਂ ਜਾਂਦਾ ਅਸੀਂ ਸਿੰਪਲ ਰਹਿ ਕੇ ਖੁਸ਼ ਆਂਗੇ।
ਅੱਜ ਖਾਸੀ ਲੱਗੀ ਜਾਂਦਾ। ਹਾਂ, ਜਾਇ ਲੱਗਦਾ ਪਤਾ ਨਹੀਂ ਕਿੰਨੀ ਕੁ ਦੂਰ ਹੈਗਾ। ਸਾਡੇ ਪਿੰਡ ਤੋਂ ਬਸ ਇੱਕ ਪਿੰਡ, ਮਤਲਬ ਠੁੱਲੀਆਂ ਲੰਘ ਕੇ ਉਸ ਤੋਂ ਬਾਅਦ ਹਮੀਦੀ ਆ ਜਾਂਦਾ ਗਾ, ਤੇ ਉੱਥੇ ਜਾਣਾ ਗਾ। ਅੱਜ ਐਂ ਲੱਗੀ ਜਾਂਦਾ ਜਿਵੇਂ ਬਹੁਤ ਦੂਰ ਹੁੰਦਾ ਗਾ।
ਹੋਰ ਮੰਮਾ?
ਬਸ ਅਸੀਂ ਪਹੁੰਚ ਚੁੱਕੇ ਹਾਂ ਪੈਟਰੋਲ ਪੰਪ ਕੋਲੇ। ਆ ਗਿਆ ਹਮੀਦੀ ਵਾਲਾ ਪੈਟਰੋਲ ਪੰਪ।
ਯੈਸ, ਨੀਤੀ ਚ ਐਂਟਰੀ ਹੋ ਚੁੱਕੀ ਹੈ ਸਾਡੀ।
ਵੈਸੇ ਮੈਨੂੰ ਬਲੌਗ ਬਲੂਗ ਬਣਾਉਣ ਦਾ ਕੋਈ ਇੰਨਾ ਜ਼ਿਆਦਾ ਹੈ ਨਹੀਂ ਸੀ, ਇਹ ਤਾਂ ਬਸ ਹਰਗੁਣ ਹੀ ਲੱਗੀ ਹੋਈ ਸੀ ਕਈ ਦਿਨਾਂ ਦੀ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਕਰਕੇ ਦੇਖਦੇ ਹਾਂ ਟਰਾਈ। ਇਹ ਤਾਂ ਹਰਗੁਣ ਨੂੰ ਹੀ ਸ਼ਾਰਟਸ ਬਣਾਉਣ ਦਾ ਕਰੇਜ਼ ਜਿਹਾ ਸੀਗਾ, ਰੀਲਾਂ ਜਿਹੀਆਂ ਬਣਾਉਂਦੀ ਰਹਿੰਦੀ ਸੀ,
ਆ
ਤੇ
ਪੀ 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 ਪੀ
ਮੈਂ ਕਿਹਾ ਚਲੋ ਫਿਰ ਬਲੌਗ ਬਣਾਉਣੇ ਸਟਾਰਟ ਕਰ ਦਿੰਦੇ ਹੈਗੇ। ਹਜੇ ਉਹਨੂੰ ਥੋੜ੍ਹਾ ਬੋਲਣਾ ਘੱਟ ਆਉਂਦਾ ਗਾ, ਮੈਂ ਕਿਹਾ ਵੀ ਥੋੜ੍ਹਾ ਬੋਲਣਾ ਸਿੱਖ, ਤੇ ਹੱਸ ਰਿਹਾ ਹੈਗਾ, ਉਹਦਾ ਮਜ਼ਾਕ ਬਣਾਉਂਦਾ ਰਹਿੰਦਾ। ਤੇ ਇਹ ਦੇਖੋ ਜੀ, ਹਮੀਦੀ ਵਾਲਾ ਕਿੱਧਰ ਗਿਆ?
ਅయ్యਾ।
ਇੱਥੇ ਬਹੁਤ ਲੋਕ ਆਉਂਦੇ ਹੋਣਗੇ ਹਮੀਦੀ ਤੋਂ। ਬਹੁਤ ਵਧੀਆ ਕੰਮ ਕਰਦੀ ਹੈਗੀ।
ਵੀਰਾ ਵੀਰਾ।
ਖੁਸ਼ੀ ਸੈਲੂਨ ਹੈਗਾ, ਆਪਾਂ ਉਹਨਾਂ ਦੀ ਐਡਵਰਟਾਈਜ਼ਮੈਂਟ ਕਰ ਦਿੰਦੇ ਹੈਗੇ। ਬਹੁਤ ਵਧੀਆ ਹੱਥ ਦੀ ਸਫਾਈ ਆ ਉਹਨਾਂ ਦੀ, ਬਹੁਤ ਵਧੀਆ ਕੰਮ ਕਰਦੇ ਹੈਗੇ। ਆ ਗਏ ਜੀ, ਅਸੀਂ ਪਹੁੰਚ ਚੁੱਕੇ ਹੈਗੇ। ਚਲੋ ਜੀ, ਉਤਰੋ। ਹਰਗੁਣ, ਇੱਧਰ ਦੀ ਉਤਰੋ ਪੁੱਤ, ਇੱਧਰ ਦੀ, ਇੱਧਰ ਦੀ ਆ ਜਾਓ। ਹਰਗੁਣ, ਇਹਦੀਆਂ ਚੱਪਲਾਂ ਚੱਕ ਲੈ, ਪਾਉਣੀਆਂ ਤਾਂ ਪਰ ਇਹਨੇ ਹੈ ਨਹੀਂ।
ਮੰਮੀ ਆਪਦੇ ਤੇ ਫੋਨ ਲਾ ਲਈ।
ਇਹ ਹਰ Navgun, ਰੁਕ ਜਾ, ਰੁਕ ਜਾ, ਰੁਕ ਜਾ। ਹੱਥ ਫੜ ਇਹਦਾ ਪੁੱਤ, ਹੱਥ ਫੜੀ, ਹਾਂ, ਇਹਦੀ ਉਂਗਲ ਫੜ ਲੈ ਪੁੱਤ।
ਆਉਣਾ ਪਊ ਤੈਨੂੰ ਹੁਣ ਗੱਡੀ।
ਚਲ ਆ ਜਾਓ।
ਪੜਨਾ ਵਾ।
ਓਏ ਓਏ ਓਏ, ਪਿੱਛੇ ਗੱਡੀ ਬੈਕ ਕਰਦਾ ਵਾ ਉਹ।
ਨਹੀਂ ਬਣਾਉਂਦੀ, ਫੇਰ ਕਹਿੰਦਾ ਮੈਂ ਨਹੀਂ ਆਉਂਦਾ।
ਚੁੱਪ ਲਗਾ।
ਹੁਣ ਅੰਦਰ ਨਾ ਬਣਾਇਓ ਬਲੌਗ ਮੂੰਹ ਤੇ ਲਾ ਕੇ।
ਐ ਤਾਂ ਨਹੀਂ, ਬਸ
ਮੰਮਾ।
ਇਹਦੇ ਹੱਥ 'ਚ ਹੀ ਫੜ ਕੇ ਲੈ ਆਉਂਦੀ।
ਆਹ ਲਾ ਕੇ ਮੰਮਾ ਨੂੰ ਸਮਝਾਓ ਕੀ ਪਾਉਣਾ। ਚਲੋ ਵੀ।
ਪੁੱਤ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ, ਦੇਖ ਕੇ। ਕਹਿੰਦਾ ਮੈਨੂੰ ਨਾ ਵਿੱਚ ਲੋ ਬਲੌਗ ਦੇ। ਉੱਦਾਂ ਆਪਦੇ ਇੰਨੇ ਸਬਸਕ੍ਰਾਈਬਰ ਕਰੀ ਬੈਠਾ ਹੈਗਾ। ਖੁਸ਼ੀ ਸੈਲੂਨ। ਚਲੋ ਜੀ।
ਨਾ ਬੁਣਾ।
ਹੁਣ ਨਾ ਕੁੜੀ ਨੂੰ।
ਕਹਿਣਗੇ parlour ਵਾਲੀ ਭੁੱਲ ਗਈ ਗੁਲਾਬੀ ਰੰਗ ਦੀ ਚੁੰਨੀ, ਹਰੇ ਸੂਟ ਨਾਲ।
ਉਹ ਕਹਿੰਦੀ ਚਾਹ ਲੈਣ ਦੀ, ਜਿਹੜੀ ਚੁੱਪ ਕਰਕੇ ਵਗ ਗਈ ਜਿਹੜੀ ਚਾਹ ਚਾਹ ਲੈਣ ਗਈ।
ਹਾਂਜੀ, ਫੇਸ਼ੀਅਲ ਕਰਵਾਉਣ ਆਏ ਸੀਗੇ। ਫੇਸ਼ੀਅਲ ਦੇ ਨਾਲ ਨਾਲ ਸੋਚਿਆ ਵੀ ਸਪਾ ਵੀ ਕਰਵਾ ਲਈਏ, ਅਤੇ ਦੀਦੀ ਤੋਂ ਫਿਰ ਸਪਾ ਵੀ ਕਰਵਾਈ ਹੈਗੀ, ਅਤੇ ਬਹੁਤ ਵਧੀਆ ਇਹਨਾਂ ਨੇ ਸਾਨੂੰ ਮਤਲਬ ਕੀਤਾ। ਇਹਨਾਂ ਦੇ ਹੱਥ 'ਚ ਬਹੁਤ ਜ਼ਿਆਦਾ ਸਫਾਈ ਹੈਗੀ, ਬਹੁਤ ਆਰਾਮ ਆਉਂਦਾ ਸੀ ਜਦੋਂ ਫੇਸ਼ੀਅਲ ਕਰਦੇ ਸੀਗੇ, ਸਪਾ ਕਰਦੇ ਸੀ ਨਾ, ਆਰਾਮ ਆਉਂਦਾ ਸੀਗਾ। ਅਤੇ
ਹੁਣ ਗਰਮੀ ਹੋਣ ਵੇਲਾ।
ਮੇਰੀ ਜਠਾਣੀ ਪਿੱਛੇ ਬੋਲ ਰਹੀ ਹੈ। ਕਿੱਧਰ ਗਈ, ਕਿੱਧਰ ਗਈ, ਲੱਭਦੀ ਨਹੀਂ, ਕਿੱਥੇ ਗਈ?
ਅਸੀਂ
ਉਹ ਸੀ। ਇਹ ਵੀ ਅੱਜ ਨਿਖਰੀ ਬੈਠੀ ਹੈਗੀ। ਇਹਨੇ ਵੀ, ਇਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਚੱਲ ਤੂੰ ਵੀ ਕੁਛ ਕਰਵਾ ਲਾ, ਪਰ ਇਹ ਕਹਿੰਦੀ ਨਹੀਂ, ਮੇਰੇ ਤਾਂ ਵਾਲ ਵਧੀਆ ਨੇਗੇ। ਮੈਂ ਤਾਂ ਇਹਦੇ ਕੁਛ ਵਾਲ ਨਾ ਪਹਿਲੇ ਸਿਲਕੀ ਸਿਲਕੀ ਨੇ ਮੇਰੇ, ਮੈਂ ਰਿਬੋਂਡਿੰਗ ਕਰਵਾਈ ਸੀ ਅਤੇ ਮੇਰੇ ਨਾ ਵਾਲ ਬਹੁਤ ਜ਼ਿਆਦਾ ਖਰਾਬ ਹੋ ਗਏ ਸੀਗੇ। ਫਿਰ ਐਟ ਏ ਟਾਈਮ ਦਿਮਾਗ ਦੇ ਵਿੱਚ ਆਇਆ ਵੀ ਚਲੋ ਸਪਾ ਕਰਵਾਉਂਦੇ ਹੈਗੇ।
ਤੇਰੀ ਸੱਸ ਨੂੰ ਲਾ ਲਾ।
ਅਤੇ ਵਿਆਹ ਦਾ ਤਾਂ ਇੱਕ ਬਹਾਨਾ ਹੁੰਦਾ ਗਾ, ਇਹ ਤਾਂ ਆਪਦੇ ਆਪ ਨੂੰ ਥੋੜ੍ਹਾ ਪੈਂਪਰ ਕਰ ਲੈ।
ਮੈਨੂੰ ਤਾਂ ਹੁਣ ਡਰ ਕੇ ਅੱਧਾ ਪਿਆ ਕਰੂਗਾ।
ਅਤੇ ਚਲੋ ਠੀਕ ਹੈ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਸਾਨੂੰ ਘਰ ਦੇ ਵੀ ਲੈਣ ਆਉਣ ਵਾਲੇ ਨੇ, ਕਿਉਂਕਿ ਅਸੀਂ ਗਿਆਰਾਂ ਵਜੇ ਦੀਆਂ ਆਈਆਂ ਹੋਈਆਂ ਅਤੇ ਸਾਨੂੰ ਵੱਜ ਚੁੱਕੇ ਨੇ ਤਿੰਨ। ਚਲੋ ਠੀਕ ਹੈ।
Bye bye.
ਨਹੀਂ, ਉਹਨੂੰ ਮੈਨੂੰ ਕੋ ਤੂੰ ਵੀ ਖਾਉ ਘੱਟ ਆ।
Hargun ਨੇ ਕੁਛ ਸਮਾਨ ਖਰੀਦਿਆ ਗਾ
ਮੇਰੀ ਚੂੜੀਆਂ
ਅਤੇ ਚੂੜੀਆਂ ਵਗੈਰਾ,
ਇਹ ਘਰੇ ਜਾ ਕੇ ਦਿਖਾਊ।
ਦਿਖਾਵਾਂ ਤੁਹਾਨੂੰ? ਦੇਖੋ,
ਕੁਛ ਕੁ ਸਮਾਨ ਖਰੀਦਿਆ ਜਿਹੜਾ ਕਿ ਅਸੀਂ ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਲਓ ਜੀ, ਹੁਣ ਅਸੀਂ ਜਾਣਾ ਘਰੇ ਅਤੇ
ਅਸੀਂ ਪਾ ਕੇ ਵੀ ਦਿਖਾਵਾਂਗੇ ਤੁਹਾਨੂੰ।
ਹੁਣ ਆਪਾਂ ਘਰੇ ਜਾ ਕੇ ਮਿਲਦੇ ਹਾਂ, ਤੁਹਾਨੂੰ ਸਮਾਨ ਦਿਖਾਵਾਂਗੇ।
ਵਿਆਹ ਤੇ ਤਿਆਰ ਹੋ ਕੇ ਦਿਖਾਈ।
ਕੱਲ੍ਹ ਨੂੰ ਅਸੀਂ ਜਾਣਾ ਜਾਗੋ 'ਤੇ, ਅਤੇ ਉਸ ਤੋਂ ਬਾਅਦ ਅਸੀਂ ਵਿਆਹ ਜਾਗੋ ਵਾਲੀ ਲੁੱਕ ਦਿਖਾਵਾਂਗੇ। ਅਸੀਂ ਜ਼ਿਆਦਾ ਨਹੀਂ ਇਸ ਵਾਰ ਕਰਨਾ ਕਿਉਂਕਿ ਗਰਮੀ ਹੈਗੀ, ਅਤੇ ਥੋੜ੍ਹੀ ਸਿੰਪਲ ਲੁੱਕ ਹੀ ਰੱਖਾਂਗੇ ਅਸੀਂ।
ਪਰ ਮੈਂ ਕਰਨਾ ਮੈਂ ਕਰਨਾ।
ਤੂੰ ਕਰ ਲਈ, ਮੈਂ ਨਹੀਂ ਕੁਛ ਵੀ ਕਰਨਾ ਹੈਗਾ।
ਲਿਪਸਟਿਕ ਆਹ ਵਾਲੀ ਲਗਾਉਂ।
ਅਤੇ ਚਲੋ ਠੀਕ ਹੈ ਜੀ, ਕਰੋ ਸਬਸਕ੍ਰਾਈਬ ਸਾਨੂੰ। ਹਾਂਜੀ, ਅੱਜ ਜਿਹੜਾ ਅਸੀਂ ਸਮਾਨ ਲਿਆ ਉੱਥੋਂ, ਅਤੇ ਉਹ ਮੈਂ ਹੁਣ ਦਿਖਾਉਣ ਜਾ ਰਹੀ ਹਾਂ ਤੁਹਾਨੂੰ। ਅਤੇ ਬਸ ਜੋ ਪਸੰਦ ਆਈ ਗਿਆ ਉਹ ਲਈ ਗਏ। ਇਹਦੀ ਲੋੜ ਸੀਗੀ, ਮਤਲਬ ਨਿਊ ਲੈਣ ਵਾਲਾ ਸੀਗਾ, ਤਾਂ ਕਰਕੇ ਲੈ ਲਿਆ। ਹੈਂਕੀ ਅਤੇ ਆ ਹਰਗੁਣ ਵਾਸਤੇ ਵੀ ਕਈ ਵਾਰੀ ਯੂਜ਼ ਕਰਨੀ ਪੈ ਜਾਂਦੀ ਆ ਨਾ, ਅਤੇ ਵਾਰ ਵਾਰ ਚੀਜ਼ ਮਤਲਬ ਨਹੀਂ ਲੈਣ ਜਾਇਆ ਜਾਂਦਾ, ਲੋੜ ਪੈਂਦੀ ਹੋਈ ਰਹਿੰਦੀ ਆ। ਕਦੇ ਕੋਈ ਫੰਕਸ਼ਨ ਆ ਗਿਆ, ਕਦੇ ਕੁਛ ਆ ਗਿਆ, ਤਾਂ ਆਪਾਂ ਉਦੋਂ ਆਪਾਂ ਯੂਜ਼ ਕਰ ਸਕਦੇ ਹੈਗੇ। ਅਤੇ ਆਹ Navgun ਵਾਸਤੇ ਲਿਆ ਹੈਗਾ, ਉਹਨੇ ਆਪਣੇ ਆਪ ਹੀ ਚੱਕ ਲਿਆ ਸੀ ਵੀ ਇਹ ਲੈਣਾ ਮੈਂ। ਮੈਂ ਕਿਹਾ ਚਲੋ ਦੋਨੇ ਭੈਣਾਂ ਸ਼ੇਅਰ ਕਰ ਲਿਆ ਕਰਨਗੀਆਂ। ਹਰਗੁਣ ਤਾਂ ਵੈਸੇ ਘੱਟ ਹੀ ਯੂਜ਼ ਕਰਦੀ ਹੈਗੀ, ਅਤੇ ਚਲੋ ਇਹ ਵੀ ਯੂਜ਼ ਕੀਤਾ ਜਾਊਗਾ। ਆ ਮੈਂ ਕਿਊਟ ਜੇ ਬੋ ਜੇ ਇਹ ਮੈਂ Navgun ਵਾਸਤੇ ਲਏ ਨੇਗੇ ਸੇਮ ਕਲਰ ਦੇ, ਕਿਉਂਕਿ ਇਹ ਨਾ ਦੋ ਗੁੱਤਾਂ ਕਰਦੀ ਹੁੰਦੀ ਆ, ਅਤੇ ਮੈਂ ਦੋ ਮਤਲਬ ਇੱਕ ਨਾਲ ਨਾ ਵਾਲ ਖਿੰਡ ਜਿਹੇ ਜਾਂਦੀ ਹੈਗੀ, ਤਾਂ ਕਰਕੇ ਮੈਂ ਸੇਮ ਕਲਰ ਦੀਆਂ ਦੋ ਲੈ ਲਏ, ਮਤਲਬ ਵਧੀਆ ਲੱਗਣਗੇ ਸੋਹਣੇ ਜਿਹੇ। ਅਤੇ ਕੁਛ ਆ ਅਸੈਸਰੀ ਲਈ ਆ, ਹੇਅਰ ਅਸੈਸਰੀ, ਇਹ ਵੀ Navgun ਵਾਸਤੇ ਹੀ ਲਈ ਹੈਗੀ। ਅਤੇ ਸੈਕਿੰਡ ਇੱਦਾਂ ਦਾ ਮਟੀਰੀਅਲ, ਲਾਈਟ ਕਲਰ ਦੇ ਫਲਾਰ, ਹੇਅਰ ਫਲਾਰ ਨੇਗੇ, ਸੋ ਮੈਨੂੰ ਵਧੀਆ ਲੱਗੇ। ਮਜੈਂਟਾ ਕਲਰ ਇਹ ਮਤਲਬ ਹੁਣ ਤਾਂ ਨਹੀਂ ਸੀ ਲੋੜ ਹੈਗੀ, ਪਰ ਐਵੇਂ ਆ ਵੀ ਚਲ ਕਦੇ ਯੂਜ਼ ਕਰਨੀ ਪੈ ਜਾਂਦੀ ਆ ਨਾ। ਅਤੇ ਆਹ ਹਰਗੁਣ ਨੇ ਪਸੰਦ ਕੀਤੀਆਂ ਬੈਂਗਲਸ ਇਹ ਵਾਲੀਆਂ, ਇੱਕ ਹੋਰ ਨੇਗੀਆਂ, ਅਤੇ ਆਹ ਵੀ ਸੇਮ ਕਲਰ ਦੀ।
ਮੇਰੀ ਗੱਲ ਸੁਣਿਓ ਇੱਧਰ।
ਅਤੇ ਬੈਂਗਲਸ ਤੋਂ ਬਾਅਦ ਆਪਣੀ ਆ ਗਈ ਆ ਮੈਂ ਨਿਊਡ ਸ਼ੇਡ ਲਈ ਹੈਗੀ, ਕਿਉਂਕਿ ਹੁਣ ਅੱਜ ਕੱਲ੍ਹ ਜ਼ਿਆਦਾਤਰ ਹੁਣ ਡਾਰਕ ਸ਼ੇਡ ਵਧੀਆ ਨਹੀਂ ਲੱਗਦੀ ਹੈਗੀ, ਨਿਊਡ ਸ਼ੇਡ ਹੀ ਵਧੀਆ ਲੱਗਦੀ ਹੈਗੀ।
ਬ੍ਰੈਡ ਕਿੱਥੇ ਆ?
ਮੀਨਸ ਜੇ ਡਾਰਕ ਯੂਜ਼ ਕਰਦੇ ਆ ਨਾ ਸ਼ੇਡ ਤਾਂ ਬੜਾ ਓਵਰ ਜਿਹਾ ਲੱਗਦਾ ਗਾ।
ਮੈਂ ਤਾਂ ਝਾਈ ਨੇ ਜਾਣ ਬੁੱਝ ਕੇ ਨਹੀਂ ਮੰਗਾਏ।
ਅਤੇ ਇੱਕ ਆਹ ਵਾਲੀਆਂ ਬੈਂਗਲਸ ਨੇਗੀਆਂ, ਹੋਰ ਵੀ ਉਹ ਲਈਆਂ ਸੀਗੀਆਂ ਯੈਲੋ ਕਲਰ।
ਮੈਂ ਤਾਂ ਕਰ ਹੀ ਲੈਣੇ ਆ, ਪਰ ਬੀਬੀ ਦੇ ਸੁਭਾਅ ਤੁਹਾਨੂੰ ਪਤਾ ਹੀ ਆ, ਉਹ ਫਿਰ ਆਂਦੇ ਹੁੰਦੇ ਆ ਵੀ ਮੇਰੀ ਭਤੀਜ ਆਉਣਾ ਵਾ, ਤਾਂ ਕਰਕੇ ਮੈਂ ਜਾਣ ਬੁੱਝ ਕੇ ਨਾ।
ਮਤਲਬ ਮੈਨੂੰ ਹੁਣ ਥੋੜ੍ਹਾ ਆਪਦਾ ਥੋੜ੍ਹਾ ਸ਼ੌਂਕ ਘੱਟ ਗਿਆ ਮੀਨਜ਼ ਯੂਜ਼ ਕਰਨ ਦਾ ਚੀਜ਼ਾਂ, ਅਤੇ ਹਰਗੁਣ ਵਾਸਤੇ ਮੈਂ ਚੀਜ਼ਾਂ ਜ਼ਿਆਦਾ ਲੈ ਕੇ ਖੁਸ਼ ਹੈਗੀ।
ਲਿਆ ਸਮਾਨ।
ਮੈਂ ਕੱਟਾ ਵੱਡਾ ਜਿਹੜਾ ਮੇਰੇ ਕਰਨ ਵਾਲਾ ਨਾ ਮੈਂ ਕਰ ਲਾਂ ਤੇ ਜਿਹੜਾ ਤੇਰੇ ਕਰਨ ਵਾਲਾ ਤੂੰ ਕਰ ਲਾ।
ਹਰਗੁਣ ਵਾਸਤੇ ਚੀਜ਼ਾਂ ਲੈ ਕੇ ਖੁਸ਼ ਹਾਂ ਮੈਂ ਜ਼ਿਆਦਾ, ਜਿਵੇਂ ਕਿ ਆਹ ਡੋਰੀ ਹੋ ਗਈ,
ਤੂੰ ਪਕੌੜਿਆਂ ਨੂੰ ਕਰ ਲਾ ਕੜਾਹੀ ਸਜਾ ਲੈ, ਸਬਜ਼ੀਆਂ ਸੁਬਜ਼ੀਆਂ
ਮਤਲਬ ਜਾਗੋ 'ਤੇ ਯੂਜ਼ ਹੋ ਜੂਗੀ, ਹੈ ਨਾ। ਜਾਗੋ 'ਤੇ ਯੂਜ਼ ਕਰਨੀ ਹੋਈ ਕਰ ਲੂਗੀ, ਅਦਰਵਾਈਜ਼ ਨਹੀਂ।
ਅੱਜ ਮੈਂ ਇਹਨਾਂ ਨੂੰ ਆ ਦਿਖਾਵਾਂ।
ਤੂੰ ਸਬਜ਼ੀ ਕੱਟ ਦੋ ਤੇ ਮੈਂ ਪਕੌੜਿਆਂ ਦੀ ਤਿਆਰੀ ਕਰ ਛੇਤੀ ਛੇਤੀ ਤਿਆਰੀ ਹੋਣੀ ਫਿਰ ਉੱਧਰ ਜਾ ਕੇ ਭਰਜਾਈ ਉਹਨਾਂ ਦੇ ਲਾਗੇ ਬਹਿ ਜਾਂਗੇ।
ਗਾਈਜ਼, ਮੈਂ ਖੋਲ ਲੈਤਾ। ਆਗ ਮੇਰੇ ਹੱਥ 'ਚ ਪਾਉਣ ਵਾਲਾ
ਹੂੰ
ਤੇ ਆਗਾ ਮੇਰਾ ਹਾਰ
ਹੂੰ
ਤੇ ਆ ਨੇ ਮੇਰੇ ਝੁਮਕੇ ਰੇਨਬੋ ਵਾਲਾ।
ਭਾਬੀ ਜੀ। ਹਾਂਜੀ।
ਤੇ ਬਾਕੀ ਮਟੀਰੀਅਲ ਕਿੱਥੇ ਰੱਖਤਾ ਮੈਂ?
ਲੈ ਭਾਬੀ ਜੀ ਤੇ ਪਹਿਲਾਂ ਹੀ ਤਿਆਰ ਆ ਤੇ ਨਿੱਕੇ ਵੀਰ ਮੈਨੂੰ ਆਂਦੇ ਜਾਂ ਆਪਣੀ ਭਾਬੀ ਨੂੰ ਕਹਿ ਵੀ ਤਿਆਰ ਹੋ ਜਾ ਤੇ ਉਧਰ ਬੀਬੀ ਘਰ ਜਾਣਾ ਵਾ।
ਸਾਈਡ 'ਤੇ ਹੋ ਪੁੱਤ, ਮੈਂ ਦੇਖਾਂ।
ਤੇ ਮੈਨੂੰ ਤੇ ਲੱਗਦਾ ਬੀਬੀ ਨੇ ਤੁਹਾਨੂੰ ਪਹਿਲਾਂ ਹੀ ਸੁਣਾ ਦੇਤਾ, ਤਾਂ
ਤੇ ਮੈਂ ਆ ਗਏ ਮੇਰੇ
ਹੂੰ ਵਾਈਟ ਕਲਰ ਦੀਆਂ ਬੈਂਗਲਸ ਲਈਆਂ ਸੀਗੀਆਂ ਇਹਨੂੰ ਵੀ ਵਧੀਆ ਲੱਗਦਾ ਗਾ ਨਾ।
ਤੁਸੀਂ ਤਿਆਰ ਹੋ ਕੇ ਬਹਿ ਗਏ। ਨਹੀਂ ਅਮਨ, ਤੂੰ ਅੱਜ ਤਿਆਰ ਕਿਉਂ ਮੇਰਾ ਲੱਗਦਾ ਮੈਨੂੰ ਕਿਹਾ ਹੈਗਾ ਸੀ ਉਹਨਾਂ ਨੇ ਤੇ ਮੈਂ ਤਿਆਰ ਕਿੰਨੀ ਦੇਰ ਦੀ ਪਹਿਲਾਂ ਹੀ।
ਮਤਲਬ ਮੈਨੂੰ ਬਹੁਤ ਹੁਣ ਇੱਦਾਂ ਰਹਿੰਦਾ ਵੀ ਮੈਂ ਹਰਗੁਣ ਵਾਸਤੇ ਸਮਾਨ ਲਵਾਂ। ਮੈਨੂੰ ਆਪਦਾ ਬਹੁਤ ਕਰੇਜ਼ ਘੱਟ ਗਿਆ।
ਮੈਂ ਕਿਹਾ ਸ਼ਾਇਦ ਬੀਬੀ ਕਹਿ ਕੇ ਫੇਰ ਤਾਂ ਹੋ ਗਏ ਹੋਣੇ ਆ ਤਿਆਰ। ਨਹੀਂ ਨਹੀਂ ਨਹੀਂ, ਇੱਦਾਂ ਦੀ ਨਹੀਂ ਕੋਈ ਗੱਲ ਹੈਗੀ।
ਮਤਲਬ ਮੈਨੂੰ ਇਹ ਹੁੰਦਾ ਕੋਈ ਲੈ ਲਾ ਸਮਾਨ ਵੀ
ਤਿਆਰ ਹੋਣ ਵਾਲੇ ਹੁੰਦੇ ਤੇ ਕੱਢੇ ਜੇ ਮੈਂ ਕਿਹਾ ਸੋਹਣੇ ਲੱਗਣ ਦੇ ਜੇ।
ਕਦੇ ਯੂਜ਼ ਕੀਤਾ ਜਾਂਦਾ ਨਾ।
ਅੱਜ ਫਿਰ ਰੋਟੀ ਵੀ ਆ ਤੁਹਾਡੀ ਨਵੀਂ ਗਏ ਦੀ ਪਹਿਲੀ ਵਾਰ ਮੇਰੀ ਭੂਆ
ਬਾਕੀ ਬਸ ਇਹੀ ਸੀ
ਤੇ
ਘਰ।
ਹਰਗੁਣ, ਹੋਰ ਤਾਂ ਕੁਛ ਹੋਰ
ਆਹ ਮੇਰਾ ਹੈਗਾ।
ਨਾ ਅਮਨ, ਤੂੰ ਨਹੀਂ ਜਾਣਾ?
ਇਹ ਇਹ ਨਹੀਂ ਹੈ।
ਹੁਣ ਕੀ ਕਰਨਾ ਵਾ?
ਬਸ ਅਸੀਂ ਇਹ ਥੋੜ੍ਹਾ ਕੁਛ ਸਮਾਨ ਸੀ ਜਿਹੜਾ ਲੈ ਕੇ ਆਏ।
ਮੰਮੀ ਹੁਣਾਂ ਨਾਲ ਗੱਲ ਕਰਨੀ ਹੁੰਦੀ ਆ, ਪਤਾ ਨਹੀਂ ਮੈਂ ਫੋਨ ਚਲਾਉਣਾ ਆ।
ਤੇ ਮੇਰੇ ਵਾਲੇ ਫੋਨ ਤੋਂ ਕਰ ਲਿਆ ਕਰ ਮੰਮੀ ਹੋਣਾਂ ਨਾਲ ਗੱਲ।
ਅਤੇ ਅਸੀਂ ਜਦੋਂ ਉੱਥੋਂ ਆਏ ਵਾਪਸ ਮੁੜ ਕੇ ਆਪਣਾ
ਤੂੰ ਚਲਾਉਣਾ ਹੁੰਦਾ ਤੇ ਮੇਰਾ ਚਲਾ ਲਿਆ ਕਰ, ਮੈਨੂੰ ਏਡਾ ਕੰਮ ਚੁੱਕਦਾ ਫੋਨ ਫਾਨ ਚਲਾਉਣ ਦਾ।
ਤੇ ਜਦੋਂ ਉੱਥੇ ਚਲਾਉਂਦੇ ਬਾਹਰ ਅੰਦਰ ਜਾਂਦੇ ਤੇ ਫੇਰ?
ਮਤਲਬ ਟਿਊਸ਼ਨ ਵਾਲੇ ਬੱਚੇ ਆ ਗਏ ਸੀਗੇ, ਉਹਨਾਂ ਨੂੰ ਟੀਚ ਕੀਤਾ।
ਕੋਈ ਗੱਲ ਨੀ, ਮੈਂ ਕਿਤੇ ਕਿੰਨਾ ਕੁ ਜਾਂਦਾ ਵਾਂ, ਘਰੇ ਤੇ ਰਹਿਣਾ ਵਾਂ।
ਉਸ ਤੋਂ ਬਾਅਦ ਕੰਮ ਧੰਦੇ ਕਰਨ ਲੱਗ ਗਏ ਆਪਦੇ।
ਤੁਸੀਂ ਕੰਮ ਤੇ ਨਹੀਂ ਜਾਣਾ ਆਪਣੇ ਤੇ?
ਉਹ ਕੰਮ ਤੇ ਤੇ ਜਾਣਾ ਹੀ ਆ, ਜਦੋਂ ਕੰਮ ਤੇ ਜਾਊਂਗਾ ਉਦੋਂ ਲਿਆ ਕਰੂੰਗਾ, ਕੋਈ ਗੱਲ ਨੀ।
ਬਸ ਫਿਰ ਕੰਮ ਧੰਦਿਆਂ ਤੋਂ ਬਾਅਦ Navgun ਰੌਲਾ ਰੂਲਾ ਪਾ ਕੇ ਸੌਂ ਗਈ।
ਜਿੱਦਾਂ ਤੈਨੂੰ ਘਰ ਹੋਵਾਂ ਮੈਂ ਤੈਨੂੰ ਫੋਨ ਕੀ ਕਰਨਾ ਹੁੰਦਾ ਜੀ।
ਅਤੇ ਹੁਣ ਮੌਕਾ ਮਿਲਿਆ ਸੀਗਾ ਸ਼ਾਮ ਨੂੰ ਵੀ ਚਲੋ ਹੁਣ ਦਿਖਾਉਂਦੇ ਹਾਂ ਤੁਹਾਨੂੰ, ਕਿਹਾ ਸੀ ਵੀ ਦਿਖਾਵਾਂਗੇ, ਜੋ ਚੀਜ਼ ਲਈ ਆ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਬਾਕੀ ਦੋ ਦੋ ਫੋਨਾਂ ਦਾ ਖਰਚਾ ਵੀ ਤੇ ਵਧਣਾ ਹੀ ਆ। ਤੂੰ ਏਦਾਂ ਕਰ, ਆਹ ਫੋਨ ਆਪਣੇ ਕੋਲ ਰੱਖ, ਅੱਜ ਤੋਂ ਇਹ ਫੋਨ ਪਹਿਲਾਂ ਵੀ ਤੇਰਾ ਹੀ ਆ, ਮੈਂ ਤੇਰੇ ਕੋਲ ਲੈ ਕੇ ਚਲਾ ਲਿਆ ਕਰੂੰਗਾ।
ਬਸ ਇਹ ਸੀਗਾ।
ਤੁਸੀਂ ਵੀ ਨਾ ਬਹੁਤ ਜ਼ਿਆਦਾ ਮਜ਼ਾਕ ਕਰਦੇ ਜੇ।
ਅਤੇ ਕੱਲ੍ਹ ਨੂੰ ਅਸੀਂ ਜਾ ਰਹੇ ਹਾਂ ਹੁਣ ਜਾਗੋ 'ਤੇ, ਅਤੇ ਹਰਗੁਣ ਕਿੱਦਾਂ ਤਿਆਰ ਹੋਊਗੀ ਉਹ ਆਪਾਂ ਸ਼ੇਅਰ ਕਰਾਂਗੇ।
ਆ ਤੁਹਾਡੇ ਕੋਲ ਫੋਨ ਹੋਇਆ ਜਾਂ ਮੇਰੇ ਕੋਲ, ਗੱਲ ਤੇ ਇੱਕ ਹੀ ਹੈ ਨਾ। ਕੋਈ ਗੱਲ ਨਹੀਂ, ਤੁਸੀਂ ਆਪਣੇ ਕੋਲ ਰੱਖੋ, ਜਦੋਂ ਮੈਂ ਫੋਨ ਕਰਨਾ ਹੋਊਗਾ ਨਾ ਮੰਮੀ ਹੁਣਾਂ ਦਾ, ਤੁਹਾਡੇ ਕੋਲ ਲਿਆ ਕੇ ਕਰ ਲਿਆ ਕਰੂੰਗੀ।
ਉਹ ਰੱਖ ਲਾ, ਰੱਖ ਲਾ ਹੁਣ, ਇਹੋ ਜਿਹੀ ਆਫਰ ਹਰ ਕੋਈ ਨਹੀਂ ਦਿੰਦਾ ਹੁੰਦਾ।
ਅਤੇ ਚਲੋ ਜੀ, ਬਸ ਅੱਜ ਦਾ ਆਪਾਂ ਵਲੋਗ
ਠੀਕ ਹੈ।
ਆਹੋ, ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਆਓ ਜੀ, ਚੱਲੀਏ ਫਿਰ, ਉਹ ਤਿਆਰੀ ਕਰਕੇ ਬੈਠੇ ਆ।
ਕਰਦੇ ਹਾਂ ਇੱਥੇ ਹੀ ਸਮਾਪਤ। ਅਤੇ Navgun ਨੂੰ ਕਰੋ ਸਪੋਰਟ। ਇਹ ਬੈਂਗਲਸ ਪਾ ਰਹੀ ਆ ਹੁਣ।
ਇਹ ਵਾਲੇ ਹੱਥ 'ਚ ਪੈ ਗਿਆ।
ਲੈ ਗਈ ਤਾਂ ਸਾਰਾ ਸਮਾਨ
ਹੂੰ Navgun ਸੁੱਤੀ ਪਈ
ਇਹ ਵਾਲਾ ਹੱਥ
ਕੱਟਿਆ ਵੱਢਿਆ ਗਿਆ ਈ।
ਆ,
ਲਿਆ ਕਰਾਰਾ ਜਿਹਾ ਚੁੱਕ ਦਵਾਂ।
Navgun ਸੁੱਤੀ ਪਈ ਆ ਹੁਣ।
ਲੈ ਲੈ ਚੁੱਕ ਕੇ।
ਅਤੇ ਚਲੋ ਠੀਕ ਹੈ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹੈਗਾ।
ਪੈ ਗਿਆ।
ਦੇਖੋ ਜੀ, ਸੋਹਣੀਆਂ ਲੱਗਦੀਆਂ ਨੇਗੀਆਂ।
ਲਾ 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 ਲਾ।
ਓਕੇ ਜੀ, bye, good night, sweet dreams, bye bye.
Bye, good night, bye bye.